ਅਕਾਲੀ ਦਲ ਦਾ ਕਿਉਂ ਨਹੀਂ ਬੂਥ ਨਜ਼ਰ ਆ ਰਿਹਾ? ਕਾਰਨ ਕੀ ਹੈ ਜਿਹੜਾ ਤਮਾਮ ਵੋਟਰਾਂ ਦੇ ਵਿੱਚ ਵੀ ਸਵਾਲ ਆ?
ਸਰ, ਲੱਗਾ ਨਹੀਂ ਬੂਥ ਜੀ, ਪਤਾ ਨਹੀਂ ਉਹ ਕਾਰਨ ਦਾ ਨਹੀਂ ਕੋਈ ਕਸ ਜੀ। ਸਾਰੇ
ਬੰਦੇ ਸਾਰੇ ਰਲ ਕੇ ਜਿੰਨੇ ਵੀ ਅੰਮ੍ਰਿਤਪਾਲ ਨੂੰ ਸਮਰਥਨ ਦੇਤਾ ਸਾਰਿਆਂ ਨੇ।
ਗਠਬੰਧਨ ਹੋ ਗਿਆ ਜੀ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੱਲੋਂ ਜੀ ਇੰਤਜ਼ਾਮ ਪੂਰੇ ਨੇ। ਅੰਦਰ ਵੀ ਜਿਵੇਂ ਕਿ ਸਾਰੀਆਂ ਚਾਨਣੀਆਂ ਵਗੈਰਾ ਕੇ ਲਾ ਕੇ ਪੱਖੇ ਵਗੈਰਾ ਲਗਾਏ ਨੇ, ਪਾਣੀ ਦਾ ਛਬੀਲ ਦਾ ਇੰਤਜ਼ਾਮ ਵੀ ਜ਼ਰੂਰ ਕੀਤਾ ਗਿਆ। ਸੋ ਲੋਕ ਵੀ ਵੱਧ ਤੋਂ ਵੱਧ ਆ ਕੇ ਵੋਟਾਂ ਪਾ ਰਹੇ ਨੇ। ਥੋੜੀ ਗਰਮੀ ਕਰਕੇ VOTING percentage ਘੱਟ ਹੈ, ਸੋ ਮੈਨੂੰ ਉਮੀਦ ਹੈ ਵੀ 4-5 ਵਜੇ ਤੋਂ ਬਾਅਦ ਜਿਹੜੀ ਕਿ ਪਰਸੈਂਟੇਜ ਵੱਧ ਜਾਏਗੀ।
ਚੋਣ ਕਮਿਸ਼ਨ ਵੱਲੋਂ ਜਿਹੜਾ ਟਾਈਮ ਆ 7 ਵਜੇ ਦਾ ਕਰ ਦਿੱਤਾ ਗਿਆ ਸੀ। ਸੋ 7 ਤੋਂ 10 11 ਵਜੇ ਤੱਕ ਤਾਂ ਬਹੁਤ ਵਧੀਆ ਰੁਝਾਨ ਰਿਹਾ ਵਾ, ਲੋਕੀ ਨਾਰਮਲੀ ਆ ਜਾ ਰਹੇ ਸੀ, ਪਰ ਵਿੱਚੋਂ ਤੁਹਾਨੂੰ ਪਤਾ 2 ਘੰਟੇ ਗਰਮੀ ਦੇ ਬਹੁਤ ਜ਼ਿਆਦਾ ਵਾ। ਸੋ ਹੁਣ ਲੱਗ ਰਿਹਾ ਕਿ ਹੌਲੀ ਹੌਲੀ ਸ਼ੁਰੂ ਹੋ ਰਿਹਾ ਵਾ ਦੁਬਾਰਾ, 6 ਵਜੇ ਤੱਕ ਮੇਰਾ ਖਿਆਲ ਕਾਫੀ VOTING ਹੋ ਜਾਏਗੀ ਸਾਡੀ।
ਲੋਕ ਸਭਾ ਚੁਣਾਵਾਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ VOTING ਚੱਲ ਰਹੀ ਹੈ। ਜੇਕਰ ਗੱਲ ਕਰੀਏ ਤਰਨਤਾਰਨ ਤੋਂ, ਜਿਹੜਾ ਹਲਕਾ ਖਡੂਰ ਸਾਹਿਬ, ਇੱਥੋਂ ਚਾਰ ਜਿਹੜੇ ਉਮੀਦਵਾਰ ਜਿਹੜੇ ਮੇਨ ਰੇਸ ਦੇ ਵਿੱਚ ਨਜ਼ਰ ਆ ਰਹੇ ਨੇ। ਬੀਜੇਪੀ ਤੋਂ ਗੱਲ ਕਰੀਏ ਮਨਜੀਤ ਸਿੰਘ ਮੰਨਾ, ਅਕਾਲੀ ਦਲ ਤੋਂ ਗੱਲ ਕਰੀਏ ਜਿਹੜੇ ਸਰਦਾਰ ਵਿਰਸਾ ਸਿੰਘ ਵਲਟੋਹਾ ਖੜੇ ਨੇ, ਗੱਲ ਕਰੀਏ ਕਾਂਗਰਸ ਤੋਂ ਕੁਲਬੀਰ ਜੀਰਾ ਤੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਵੀ ਇਸ ਰੇਸ ਦੇ ਵਿੱਚ ਆ ਚੁੱਕੇ ਨੇ। ਸੋ ਜਿਹੜੇ ਤਮਾਮ ਜਿਹੜੇ ਦ੍ਰਿਸ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਵਕਤ ਵਾਰਡ ਨੰਬਰ 12 ਦੇ ਜਿਹੜੇ ਸੇ ਬੂਥ ਲਗਾਏ ਗਏ ਨੇ। ਸੋ ਜੇਕਰ ਗੱਲ ਕਰੀਏ ਬੂਥ ਦੇ ਉੱਪਰ ਜਿਹੜੇ ਵਰਕਰ ਇਸ ਵਕਤ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਨਫੋਰਮੇਸ਼ਨ ਦੇ ਮੁਤਾਬਕ ਜਿਹੜੀ ਹਜੇ ਤੱਕ ਕਾਫੀ ਘੱਟ ਗਿਣਤੀ ਦੇ ਵਿੱਚ VOTING ਹੋਈ ਆ। ਸਵੇਰੇ 7 ਵਜੇ ਤਕਰੀਬਨ VOTING ਸ਼ੁਰੂ ਹੋ ਗਈ ਸੀ, ਲੇਕਿਨ ਫਿਲਹਾਲ ਜਿਹੜੀ VOTING ਆ ਉਹ ਕਾਫੀ ਘੱਟ ਨਜ਼ਰ ਆ ਰਹੀ ਆ। ਸੋ ਗੱਲਬਾਤ ਕਰਾਂਗੇ ਇਸ ਵਕਤ ਜਿਹੜੇ ਬੂਥ ਦੇ ਵਰਕਰ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੇਕਰ ਗੱਲ ਕਰੀਏ ਵੋਟਰਾਂ ਦੇ ਵਿਚਕਾਰ?
ਦੇਖੋ ਜੀ, ਉਤਸ਼ਾਹ ਬਹੁਤ ਆ ਸਾਰੀ ਸੰਗਤ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਨਾ ਥੋੜੇ ਥੋੜੇ ਕਰਕੇ ਸਾਰੇ ਤੁਰੇ ਹੀ ਆਉਂਦੇ ਆ। ਲਾਈਨ ਅੰਦਰ ਜਾ ਕੇ ਵੀ ਤੁਸੀਂ ਨੋਟ ਕਰਨਾ ਵੀ ਇਹ ਨਹੀਂ ਵੀ ਆਣ ਕੇ ਉਹਨਾਂ ਨੂੰ ਵਿਹਲੇ ਬਹਿਣਾ ਪੈਂਦੇ ਅੰਦਰ। 5 5 6 6 7 7, ਹੁਣ ਵੀ 10 15 20 25 ਬੰਦੇ ਲਾਈਨ 'ਚ ਲੱਗੇ ਹੋਏ ਆ। ਠੀਕ ਹੈ ਜੀ।
ਇੰਤਜ਼ਾਮਾਤ ਦੀ ਗੱਲ ਕਰੀਏ, ਜਿਹੜੇ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਹੁੰਦੀਆਂ ਨੇ ਟੈਂਟ ਦੀਆਂ, ਜੇਕਰ ਕੋਈ ਕੁਰਸੀਆਂ ਦੀਆਂ, ਤਮਾਮ ਜਿਹੜੇ ਅਰੇਂਜਮੈਂਟਸ ਉਹ ਕੀਤੇ ਗਏ ਨੇ ਤੁਹਾਡੇ ਦੁਆਰਾ?
ਹਾਂਜੀ, ਭਾਰਤੀ ਜਨਤਾ ਪਾਰਟੀ ਦੇ ਬੂਥ ਦੇ ਉੱਪਰ ਪਾਣੀ ਦਾ ਪ੍ਰਬੰਧ, ਠੰਡੇ ਪਾਣੀ ਦਾ ਪ੍ਰਬੰਧ ਜੀ, ਠੀਕ ਹੈ ਜੀ। ਬੱਚਿਆਂ ਵਾਸਤੇ ਬਿਸਕਿਟ, ਨਮਕੀਨ ਵੀ, ਬੱਚੇ ਵੀ ਨਾਲ ਕਿਸੇ ਵੇਲੇ ਮਾਵਾਂ ਦੇ ਨਾਲ ਆਉਂਦੇ ਆ, ਕਿਸੇ ਵੇਲੇ ਤੰਗ ਕਰਦੇ ਆ, ਉਹਨਾਂ ਨੂੰ ਹਰ ਚੀਜ਼ ਪ੍ਰੋਵਾਈਡ ਹੋ ਰਹੀ ਹੈ ਜੀ। ਕਿਸੇ ਵੀ ਕਿਸਮ ਦੇ ਕਿਸੇ ਨੂੰ ਪ੍ਰੋਬਲਮ ਕੋਈ ਨਹੀਂ। ਚਾਹ ਦੇ ਨਾਲ ਚਾਹ ਹਾਜ਼ਰ ਪਈ ਹੈ ਜੀ, ਹਰ ਚੀਜ਼ ਅਵੇਲੇਬਲ ਹੈ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮਾਤ ਕੀਤੇ ਗਏ ਨੇ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਹੈ ਜੀ। ਕਿਸੇ ਕਿਸਮ ਦੀ ਇੱਥੇ ਕੋਈ ਕਿਸੇ ਨਾਲ ਕੋਈ ਤੂੰ ਤੂੰ ਮੈਂ ਮੈਂ, ਕਿਸੇ ਦਾ ਕਿਸੇ ਨੇ ਕੋਈ ਨਹੀਂ ਗੱਲਬਾਤ ਨਹੀਂ, ਬਹੁਤ ਵਧੀਆ ਚੱਲ ਰਿਹਾ ਜੀ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵੋਟਰਾਂ ਦੇ ਵਿਚਕਾਰ? ਜੇ ਗੱਲ ਕਰੀਏ ਲੋਕਤੰਤਰ ਦਾ ਸਭ ਤੋਂ ਵੱਡਾ ਦਿਨ ਹੈ ਅੱਜ, VOTING ਚੱਲ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਕਿੰਨਾ ਕੁ ਉਤਸ਼ਾਹ ਹੈ ਵੋਟਰਾਂ ਦੇ ਵਿੱਚ?
ਬਹੁਤ ਉਤਸ਼ਾਹ ਜੀ ਵੋਟਰਾਂ ਦੇ ਵਿੱਚ। ਗਰਮੀ ਹੋਣ ਦੇ ਬਾਵਜੂਦ ਵੀ ਲਾਈਨ ਤੁਰੇ ਆ ਰਹੇ ਨੇ ਵੀ ਇਹ ਮਤਲਬ ਨਾ ਕਿਸੇ ਕਿਸਮ ਦੀ ਕੋਈ ਹੁੱਲੜਬਾਜੀ, ਆਰਾਮ ਦੇ ਨਾਲ ਵੋਟਾਂ ਪੈ ਰਹੀਆਂ ਜੀ, ਸ਼ਾਂਤੀਪੂਰਵਕ।
ਸੋ ਜੇਕਰ ਗੱਲ ਕਰੀਏ ਬੀਜੇਪੀ ਦੇ ਬੂਥ ਦੀ, ਕਹਿ ਰਹੇ ਨੇ ਤਮਾਮ ਜਿਹੜੇ ਇੰਤਜ਼ਾਮਾਤ ਕੀਤੇ ਗਏ ਨੇ। ਸੋ ਆਮ ਆਦਮੀ ਦੇ ਜਿਹੜੇ ਬੂਥ ਆ, ਜਦੋਂ ਦੇ ਜਿਹੜੇ ਉਮੀਦਵਾਰ ਖੜੇ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦਾ ਜਿਹੜਾ ਬੂਥ ਇੱਥੇ ਲੱਗਾ ਹੋਇਆ ਵਾ ਵਾਰਡ ਨੰਬਰ 12 ਦੇ ਵਿੱਚ। ਮੈਡਮ, ਕਿਸ ਤਰੀਕੇ ਦੇ ਇੰਤਜ਼ਾਮਾਤ ਕੀਤੇ ਗਏ ਨੇ ਤੁਹਾਡੇ ਵੱਲੋਂ, ਪ੍ਰਸ਼ਾਸਨ ਵੱਲੋਂ, ਵੋਟਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ, ਤਮਾਮ ਜਾਣਕਾਰੀ ਜਿਹੜੀ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ।
ਦੇਖੋ, ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ। ਪ੍ਰਸ਼ਾਸਨ ਵਜੇ ਤਰਫ ਤੇ ਵੀ ਕੋਈ ਕਮੀ ਨਹੀਂ ਹੈਗੀ ਹੈ ਤੇ ਸਾਡੇ ਵੱਲੋਂ ਵੀ ਕੋਈ ਕਮੀ ਨਹੀਂ ਹੈਗੀ ਹੈ। ਬਹੁਤ ਵਧੀਆ ਕੀਤੇ, ਉਤਸ਼ਾਹ ਬਹੁਤ ਜ਼ਿਆਦਾ ਹੈਗਾ ਮੇਰੀ ਵਾਰਡ ਦੇ ਵਿੱਚ, ਜਿੱਥੇ ਮੈਂ ਇਧਰ ਵੇਖ ਰਹੀ ਹਾਂ, ਸਵੇਰ ਤੇ ਲਾਈਨ ਲੱਗੀ ਹੋਈ ਹੈ ਬਹੁਤ ਜ਼ਿਆਦਾ, 60% ਵੋਟ ਪੈ ਚੁੱਕੀ ਹੈ ਹੁਣ ਤੱਕ।
ਭਾਜੀ, ਜੇਕਰ ਗੱਲ ਕਰੀਏ ਗਰਮੀ ਬਹੁਤ ਜ਼ਿਆਦਾ ਵਾ, ਪਿੱਛੋਂ ਇਨਫੋਰਮੇਸ਼ਨ ਜਿਹੜੀ ਆ ਰਹੀ ਆ, ਕਹਿੰਦੇ ਘੱਟ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਨਹੀਂ ਸਰ, ਉਤਸ਼ਾਹ ਬਹੁਤ ਹੈ ਲੋਕਾਂ ਦੇ ਵਿੱਚ। ਇਹਨਾਂ ਕਿ ਸਵੇਰ VOTING ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਹੁਣ ਵੀ ਦੁਪਹਿਰ ਦਾ ਟਾਈਮ ਆ, ਲੋਕ ਰੈਸਟ ਕਰ ਰਹੇ ਨੇ। ਸ਼ਾਮ ਦੇ ਟਾਈਮ ਫਿਰ 4 ਵਜੇ ਦੇ ਕਰੀਬ VOTING ਫਿਰ ਸਟਾਰਟ ਹੋ ਜਾਏਗੀ, ਕਿਉਂਕਿ ਗਰਮੀ ਬਹੁਤ ਜ਼ਿਆਦੀ ਆ। ਵੈਸੇ ਵੀ ਪ੍ਰਸ਼ਾਸਨ ਵੱਲੋਂ ਵੀ ਹੁਕਮ ਹੈ ਕਿ ਜਾਣੀ ਕਿ ਦੁਪਹਿਰ ਦੇ ਟਾਈਮ ਘਰੋਂ ਬਾਹਰ ਨਾ ਨਿਕਲਿਆ ਜਾਵੇ ਤੇ ਲੋਕ ਸ਼ਾਮ ਨੂੰ 4 ਵਜੇ ਦੇ ਕਰੀਬ ਲੋਕ ਫੇਰ ਘਰਾਂ ਦੇ ਵਿੱਚ ਆਏਗੇ। 2 ਘੰਟੇ ਪੂਰੀ VOTING ਹੋ ਗਈ। ਅੱਜ ਹੁਣ ਤੱਕ 60 ਤੋਂ 70% ਪੋਲਿੰਗ ਹੋ ਚੁੱਕੀ ਆ, ਬਾਕੀ ਜਿਹੜੀ ਰਹਿੰਦੀ ਉਹ ਸ਼ਾਮ ਨੂੰ ਹੋ ਜਾਏਗੀ।
ਜੇਕਰ ਗੱਲ ਕਰੀਏ ਇੰਤਜ਼ਾਮਾਤ ਜਿਹੜੇ ਪ੍ਰਸ਼ਾਸਨ ਵੱਲੋਂ ਜਾਂ ਤੁਹਾਡੇ ਬੂਥਾਂ ਵੱਲੋਂ ਕਿਸ ਤਰੀਕੇ ਦੇ ਨੇ?
ਸਰ, ਬਹੁਤ ਵਧੀਆ ਇੰਤਜ਼ਾਮ ਕੀਤੇ ਗਏ। ਬੂਥ ਦੀ ਜਿਹੜੀ ਦੂਰੀ ਆ, ਉਹ ਵੀ ਸਰ ਜਿੰਨੀ ਸਰਕਾਰ ਵੱਲੋਂ ਨਿਰਧਾਰਤ ਕੀਤੀ ਗਈ ਆ, ਉਹਦੇ ਆਧਾਰ ਤੇ ਹੀ ਬੂਥ ਲਗਾਏ ਗਏ ਨੇ ਤੇ ਬੂਥ ਉੱਤੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਵਾ। ਹਰ ਇੱਕ ਸੁਵਿਧਾ, ਜਿਹੜਾ ਵੋਟਰ ਆ ਰਿਹਾ ਵਾ, ਉਹਨੂੰ ਪਾਣੀ ਦੀ ਸੁਵਿਧਾ ਵੀ ਦੇ ਰਹੇ ਆ। ਉਹਨਾਂ ਨੂੰ ਵੋਟ ਜੇ ਪਰਚੀ ਜਿਨ੍ਹਾਂ ਕੋਲ ਨਹੀਂ ਹੈਗੀ, ਉਹਨਾਂ ਨੂੰ ਉਸੇ ਟਾਈਮ ਵੋਟ ਪਰਚੀ ਕੱਢ ਕੇ ਦਿੱਤੀ ਜਾ ਰਹੀ ਹੈ ਸਰ।
ਸੋ ਇਹ ਸਨ ਜਿਹੜੇ ਆਮ ਆਦਮੀ ਦਾ ਜਿਹੜਾ ਬੂਥ ਸੀਗਾ ਵਾਰਡ ਨੰਬਰ 12 ਦੇ ਵਿੱਚ। ਸੋ ਜੇਕਰ ਗੱਲ ਕਰੀਏ ਵਾਰਡ ਨੰਬਰ 12 ਦੇ ਵਿੱਚ ਤਮਾਮ ਜਿਹੜੀਆਂ ਪਾਰਟੀਆਂ ਆਪਣੇ ਬੂਥ ਲਗਾ ਕੇ ਬੈਠੀਆਂ, ਗੱਲ ਕਰੀਏ ਬੀਜੇਪੀ ਦਾ ਵੀ ਬੂਥ ਇੱਥੇ ਨਜ਼ਰ ਆ ਰਿਹਾ ਵਾ, ਆਮ ਆਦਮੀ ਪਾਰਟੀ ਦਾ ਵੀ ਜਿਹੜਾ ਇੱਥੇ ਬੂਥ ਨਜ਼ਰ ਆ ਰਿਹਾ ਵਾ। ਸੋ ਤਮਾਮ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਸੋ ਹੋਰ ਗੱਲਬਾਤ ਕਰਾਂਗੇ ਜਿਹੜੇ ਇੱਧਰ ਆਜ਼ਾਦ ਉਮੀਦਵਾਰ, ਗੱਲ ਕਰੀਏ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਬੂਥ ਇੱਥੇ ਲੱਗਾ ਹੋਇਆ ਵਾ। ਸੋ ਜ਼ਰੂਰ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ। ਇੱਥੇ ਲੰਗਰ ਪ੍ਰਸ਼ਾਦੇ ਚੱਲ ਰਹੇ ਨੇ। ਸੋ ਭਾਜੀ, ਮਿਹਰਬਾਨੀ ਜੀ। ਸਭ ਤੋਂ ਪਹਿਲਾਂ ਉਤਸ਼ਾਹ ਕਿੰਨਾ ਗਾ ਜੀ ਵੋਟਰਾਂ ਦੇ ਵਿੱਚ?
ਬਹੁਤ ਚੜ੍ਹਦੀ ਕਲਾ ਦਾ ਉਤਸ਼ਾਹ ਜੀ, ਉਤਸ਼ਾਹ ਨਾਲ ਵੋਟ ਪਾਉਣ ਦਾ ਜੀ।
ਸੋ ਜੇਕਰ ਗੱਲ ਕਰੀਏ ਹਰ ਇੱਕ ਪਾਰਟੀ ਵੱਲੋਂ ਬੂਥ ਲਗਾਏ ਗਏ ਆ, ਅਕਾਲੀ ਦਲ ਦਾ ਬੂਥ ਨਹੀਂ ਨਜ਼ਰ ਆ ਰਿਹਾ, ਉਹਦਾ ਕਾਰਨ ਕੀ ਹੈ?
ਹਾਂਜੀ?
ਅਕਾਲੀ ਦਲ ਦਾ ਕਿਉਂ ਨਹੀਂ ਬੂਥ ਨਜ਼ਰ ਆ ਰਿਹਾ, ਕਾਰਨ ਕੀ ਹੈ, ਜਿਹੜਾ ਤਮਾਮ ਵੋਟਰਾਂ ਦੇ ਵਿੱਚ ਵੀ ਸਵਾਲ ਆ?
ਸਰ, ਲੱਗਾ ਨਹੀਂ ਬੂਥ ਜੀ, ਪਤਾ ਨਹੀਂ ਕੋਈ ਕਾਰਨ ਦਾ ਨਹੀਂ ਕੋਈ ਕਸ ਜੀ। ਸਾਰੇ
ਬੰਦੇ ਸਾਰੇ ਰਲ ਕੇ ਜਿੰਨੇ ਵੀ ਅੰਮ੍ਰਿਤਪਾਲ ਨੂੰ ਸਮਰਥਨ ਦੇਤਾ ਸਾਰਿਆਂ ਨੇ।
ਅੱਛਾ ਜੀ, ਗਠਬੰਧਨ ਹੋ ਗਿਆ ਜੀ?
ਹਾਂਜੀ, ਹਾਂਜੀ। ਨਹੀਂ, ਗਠਬੰਧਨ ਨਹੀਂਗਾ, ਵੈਸੇ ਉਹਨੇ ਕਿਹਾ ਕਿ ਮਤਲਬ ਵੋਟ ਹੀ ਯਾਰ ਕੇ ਇੱਧਰ ਪਾਉਣੀ ਆ।
ਅੰਦਰ ਖਾਤੇ। ਸੋ ਜ਼ਰੂਰ ਹੋਰ ਵੀ ਜਿਹੜੀ ਗੱਲਬਾਤ ਕਰਾਂਗੇ ਇੱਥੋਂ ਦੇ ਅਧਿਕਾਰੀ ਨਾਲ, ਕਿੱਦਾਂ ਦੇ ਇੰਤਜ਼ਾਮਾਤ ਕੀਤੇ ਗਏ ਆ, ਕਿਉਂਕਿ ਗੱਲ ਕਰੀ ਗਰਮੀ ਬੜੀ ਆ, ਵੋਟਰ ਆ ਰਹੇ ਆ ਇੰਨੀ ਗਰਮੀ ਦੇ ਵਿੱਚ ਤਾਂ ਵੀ VOTING ਕਰਨ।
ਹਾਂਜੀ, ਵੋਟਰ ਸਾਡੇ ਬਹੁਤ ਵਧੀਆ ਨੇ ਜੀ, ਜਿਹੜੇ ਇੰਨੀ ਗਰਮੀ ਦੇ ਵਿੱਚ ਵੀ ਵੋਟ ਕਰਨ ਆ ਰਹੇ ਨੇ। ਸਾਡੇ ਬੂਥ ਤੇ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ। ਜਿਹੜਾ ਵੀ ਵੋਟਰ ਆਉਂਦਾ ਆ, ਉਹਨੂੰ ਅਸੀਂ ਪਾਣੀ, ਠੰਡਾ ਪਾਣੀ ਜਿਹੜਾ ਉਹ ਵੀ ਪਿਆ ਰਹੇ ਆ, ਚਾਹ ਵੀ ਪਿਆ ਰਹੇ ਆ, ਜਿਹੜਾ ਹੋ ਸਕਦਾ ਕੋਈ ਪ੍ਰਸ਼ਾਦਾ ਪਾਣੀ ਵੀ ਉਹਨੂੰ ਛਕਾ ਰਹੇ ਆ ਜੀ।
ਲੱਗਦਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਵਾ, ਕਿਉਂਕਿ VOTING percentage ਹਜੇ ਘੱਟ ਆ?
ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈਗਾ ਆ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੋਟ ਪਾਉਣ ਵਾਸਤੇ ਕਿ ਉਹਨਾਂ ਕੀ ਸਾਨੂੰ ਸਪੋਰਟਰਾਂ ਦੇ ਵਿੱਚ ਨਹੀਂ ਉਤਸ਼ਾਹ ਹੈਗਾ ਜਿੰਨਾ ਵੋਟਰਾਂ ਦੇ ਵਿੱਚ ਆਪਣੇ ਆਪ ਹੀ ਉਤਸ਼ਾਹ ਬਣਿਆ ਹੋਇਆ ਹੈ ਜੀ।
ਸੋ ਕਿੰਨਾ ਕੁ ਲੱਗਦਾ, ਕਿੰਨੀ ਕੁ ਪਰਸੈਂਟੇਜ ਤੱਕ VOTING ਜਿਹੜੀ ਹੋ ਜਾਊਗੀ? ਕਿਉਂਕਿ ਹਜੇ ਤੱਕ ਜੇ ਗੱਲ ਕਰੀਏ ਇਨਫੋਰਮੇਸ਼ਨ ਦੇ ਮੁਤਾਬਕ 35 ਤੋਂ 36% ਜਿਹੜੀ ਹਜੇ ਤੱਕ ਪੋਲ ਹੋਈ ਆ ਵੋਟ, ਕਿੰਨੇ ਤੱਕ ਖਤਮ ਹੋਏਗੀ? ਕਿਉਂਕਿ ਸਾਰਾ ਜਿਹੜਾ ਦਿਨ ਨਿਕਲ ਚੁੱਕਾ ਵਾ, ਹੁਣ ਸਿਰਫ 2-3 ਘੰਟੇ ਦਾ ਸਮੇਂ ਬਾਕੀ ਹੈ।
ਵੇਖੋ, ਲਗਭਗ 80%, 70 ਤੋਂ 80% ਅਸੀਂ ਵੋਟ ਨੂੰ ਗਿਣਦੇ ਹਾਂ ਵੀ ਜਿਹੜੀ ਪੋਲ ਹੋਊਗੀ।
ਸੋ ਉਹਨਾਂ ਦਾ ਕਹਿਣਾ ਜਿਹੜਾ 70 ਤੋਂ 80% ਜਿਹੜੀ ਵੋਟ ਪੋਲ ਹੋਏਗੀ। ਸੋ ਗੱਲਬਾਤ ਕਰੀਏ ਜੇਕਰ ਕਾਂਗਰਸ ਦਾ ਵੀ ਜਿਹੜਾ ਇੱਥੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਵਾ ਬੂਥ, ਸੋ ਕੁਲਬੀਰ ਸਿੰਘ ਜੀਰਾ ਜਿਹੜੇ ਇੱਥੋਂ ਦੇ ਉਮੀਦਵਾਰ ਨੇ, ਸੋ ਇਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ। ਸੋ ਜ਼ਰੂਰ ਭਾਜੀ, ਕਿੱਦਾਂ ਦਾ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ VOTING ਨੂੰ ਲੈ ਕੇ?
ਵਧੀਆ ਜੀ, ਲੋਕੀ ਪਾਉਂਦਾ ਵੋਟਾਂ ਧੜਾ ਧੜ ਪਾ ਰਹੇ ਲੋਕੀ, ਧੜਾ ਧੜ ਵੋਟ।
ਗਰਮੀ ਬੜੀ ਆ, ਕਹਿੰਦੇ VOTING ਜਿਹੜੀ ਪਰਸੈਂਟੇਜ ਹਜੇ ਘੱਟ ਨਿਕਲ ਰਹੀ ਆ, ਕਿਉਂਕਿ ਜੇ ਗੱਲ ਕਰੀਏ ਅੱਧੇ ਤੋਂ ਜ਼ਿਆਦਾ ਦਿਨ ਨਿਕਲ ਚੁੱਕਾ, ਸਿਰਫ 2-3 ਘੰਟੇ ਦਾ ਸਮਾਂ ਬਾਕੀ ਆ, VOTING ਹਜੇ ਵੀ ਘੱਟ ਨਹੀਂ ਨਜ਼ਰ ਆ ਰਹੀ? ਵੋਟਰ ਕਾਫੀ ਘੱਟ ਨਜ਼ਰ ਆ ਰਹੇ।
ਘੱਟ ਹੀ, VOTING ਤਾਂ ਘੱਟ ਹੀ ਹੋ ਰਹੀ ਆ, ਗਰਮੀ ਦਾ ਕਰਕੇ ਲੋਕ ਪਾਉਣ ਨਹੀਂ ਆ ਰਹੇ।
ਤੁਸੀਂ ਦੇਖ ਸਕਦੇ ਹੋ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਸੋ ਤਮਾਮ ਜਿਹੜੇ ਸਵਾਲ ਲੈ ਕੇ ਅੱਗੇ ਵੀ ਹੋਰ ਵਾਰਡਾਂ ਵਿੱਚੋਂ ਵੀ ਤੁਹਾਨੂੰ ਜ਼ਰੂਰ ਮਿਲਾਂਗੇ। ਇਸ ਵਕਤ ਮੌਜੂਦ ਆ ਤਹਿਸੀਲ ਬਾਜ਼ਾਰ ਜਿਹੜਾ ਗੁਰੂ ਬਾਜ਼ਾਰ ਤਰਨਤਾਰਨ ਦਾ, ਅਕਾਲੀ ਦਲ ਦਾ ਜਿਹੜਾ ਇੱਥੇ ਬੂਥ ਨਜ਼ਰ ਆ ਰਿਹਾ ਵਾ, ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ?
ਦੱਸੋ ਜੀ।
ਹਾਂਜੀ, ਗਰਮੀ ਹੋਣ ਕਰਕੇ ਥੋੜਾ ਘੱਟ ਆ ਰੁਝਾਨ, ਫਿਰ ਵੀ ਗਰਮੀ ਹੋਣ ਕਰਕੇ ਰੁਝਾਨ ਘੱਟ ਆ ਥੋੜਾ ਜਿਹਾ।
ਸਭ ਤੋਂ ਵੱਡਾ ਜੇ ਕਹੀਏ ਲੋਕਤੰਤਰ ਦਾ ਤਿਉਹਾਰ ਆ, ਗਰਮੀ ਜ਼ਿਆਦੀ ਆ, ਲੇਕਿਨ ਹਜੇ ਤੱਕ ਫਿਰ ਵੀ VOTING ਕਾਫੀ ਘੱਟ ਹੋਈ ਆ। ਜੇ ਗੱਲ ਕਰੀਏ ਤਰਨਤਾਰਨ ਦੇ ਵਿੱਚ 33-34% VOTING ਹੋਈ ਆ, ਕਾਫੀ ਟਾਈਮ ਨਿਕਲ ਚੁੱਕਾ, 2 ਤੋਂ 3 ਘੰਟੇ ਦਾ ਸਮੇਂ ਬਾਕੀ ਆ। ਕੀ ਲੱਗਦਾ ਕਿੱਥੇ ਜਾ ਕੇ ਪਰਸੈਂਟੇਜ ਰੁਕੇਗੀ?
ਉਮੀਦ ਆ ਜੀ 50% ਤੋਂ ਉੱਪਰ ਜਾਏਗੀ ਜੀ VOTING, 50% ਤੋਂ ਉੱਪਰ ਹੋ ਜਾਏਗੀ ਜੀ ਸ਼ਾਮ ਤੱਕ।
ਜੇ ਗੱਲ ਕਰੀਏ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਜਿਹੜੇ ਇੰਤਜ਼ਾਮ ਕੀਤੇ ਗਏ?
ਠੀਕ ਹੈ ਜੀ, ਪ੍ਰਸ਼ਾਸਨ ਵੱਲੋਂ ਠੀਕ ਇੰਤਜ਼ਾਮ ਆ।
ਅਮਨ ਸ਼ਾਂਤੀ ਨਾਲ ਪ੍ਰੋਪਰ VOTING ਹੋ ਰਹੀ ਹੈ ਸ਼ਹਿਰ ਦੇ ਵਿੱਚ?
ਬਹੁਤ ਵਧੀਆ ਹੋ ਰਹੀ ਜੀ, ਬਹੁਤ ਵਧੀਆ ਅਮਨ ਸ਼ਾਂਤੀ ਨਾਲ ਜੀ।
ਸੋ ਅੱਗੇ ਜਿਹੜੇ ਹੋਰ ਵੀ ਬਹੁਤ ਬੂਥ ਤੇ ਆਪਾਂ ਗੱਲਬਾਤ ਕਰਾਂਗੇ। ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦਾ ਜਿਹੜਾ ਇੱਥੇ ਬੂਥ ਨਜ਼ਰ ਆ ਰਿਹਾ, ਕੁਲਬੀਰ ਸਿੰਘ ਜੀ ਦਾ ਜਿਹੜੇ, ਭਾਜੀ ਕਿਸ ਤਰ੍ਹਾਂ ਦੇ ਕਦੇ ਇੰਤਜ਼ਾਮਾਤ ਕੀਤੇ ਗਏ ਆ, ਵੋਟਰਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਵੋਟਰਾਂ ਦੇ ਵਿੱਚ ਬਹੁਤ ਉਤਸ਼ਾਹ ਜੀ, ਬਦਲਾਅ ਦੇਖਣਾ ਚਾਹੁੰਦੇ ਉਹ ਗਾਂਹ ਤੋਂ ਗਾਂਹ। ਇਸ ਤਰ੍ਹਾਂ ਹੁਣ ਸਾਰੀਆਂ ਸਰਕਾਰਾਂ ਵੇਖ ਲਈਆਂ, ਹੁਣ ਫਿਰ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ। ਹਾਂਜੀ।
ਮੌਜੂਦਾ ਸਰਕਾਰ ਤੋਂ ਲੋਕ ਦੁਖੀ ਨੇ, ਖਾਸ ਕਰਕੇ ਕਿਸਾਨ, ਵਰਕਰ, ਜਿਹੜੇ ਲੋਕ ਮਿਹਨਤਕਸ਼ ਨੇ। ਔਰ ਤੁਸੀਂ ਦੇਖੋ ਮਹਿੰਗਾਈ ਨੇ ਇਸ ਵੇਲੇ ਫੱਟੇ ਚੱਕਤੇ ਨੇ, ਜਿੱਦਾਂ ਗਰਮੀ ਫੱਟੇ ਚੱਕ ਰਹੀ ਹੈ। ਇਸ ਕਰਕੇ ਵੋਟਾਂ ਦੇ ਵਿੱਚ ਵੀ, ਵੋਟਰ ਦੇ ਵਿੱਚ ਵੀ ਉਤਸ਼ਾਹ ਵਾ, ਉਹ ਵੀ ਚਾਹੁੰਦਾ ਕਿ ਹੁਣ ਚੇਂਜ ਆਵੇ, ਬਦਲਾਅ ਆਉਣਾ ਜ਼ਰੂਰੀ ਆ। ਜੇ ਪਿੱਪਲ ਦੇ ਪੱਤੇ ਵੀ ਹੁੰਦੇ ਨਾ, ਰੁੱਖ ਵੀ ਆਪਣੇ ਪੱਤੇ ਬਦਲ ਲੈਂਦੇ ਆ, ਤੇ ਸਾਨੂੰ ਵੀ ਹੁਣ ਲੀਡਰ ਬਦਲਣੇ ਪੈਣਗੇ। ਜੋ ਲੀਡਰ ਨਾਕਾਮ ਹੋ ਜਾਣ, ਨਪੁੰਸਕ ਹੋ ਜਾਣ, ਨਾ ਕੰਮ ਦੇ ਰਹਿਣ, ਇਸ ਕਰਕੇ ਇਹਨਾਂ ਨੂੰ ਬਦਲਣਾ ਜ਼ਰੂਰੀ ਹੈ।
ਨਹੀਂ, ਲੇਕਿਨ ਜੇ ਗੱਲ ਕਰੀਏ ਅੱਜ ਜਿਹੜਾ VOTING ਦਾ ਸਮੇਂ ਆ, ਅੱਜ VOTING ਦੀ ਆਪਾਂ ਗੱਲ ਕਰੀਏ, ਕਿਉਂਕਿ ਜਿਹੜਾ ਚੁਣਾਵ ਪ੍ਰਚਾਰ ਬੰਦ ਹੋ ਚੁੱਕਾ ਵਾ 3 ਦਿਨ ਪਹਿਲਾਂ ਚੁਣਾਵ ਪ੍ਰਚਾਰ, ਆਪਾਂ ਉਹਦੀਆਂ ਗੱਲਾਂ ਨਾ ਕਰੀਏ, VOTING ਨੂੰ ਲੈ ਕੇ ਜੇਕਰ ਕਰੀਏ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਵਾ, ਕਿਉਂਕਿ VOTING ਅਜੇ ਕਾਫੀ ਘੱਟ ਪਰਸੈਂਟੇਜ ਦੇ ਵਿੱਚ ਦੇਖਣ ਨੂੰ ਮਿਲੀ ਹੈ।
ਪਰਸੈਂਟੇਜ ਵੇਖੋ ਘੱਟ ਰਹੀ ਹੈ, ਗਰਮੀ ਕਰਕੇ ਵੀ ਘੱਟ ਰਹੀ ਆ।
ਇਹ ਜਿੰਨਾ ਉਤਸ਼ਾਹ ਹੋਣਾ ਚਾਹੀਦਾ ਉਨਾ ਨਹੀਂ ਹੈਗਾ, ਲੇਕਿਨ ਫਿਰ ਵੀ ਲੋਕ ਜਿਹੜੇ ਵੋਟ ਪਾ ਰਹੇ, ਨਿਕਲ ਰਹੇ ਨੇ। ਲੋਕ ਸਮਝ ਰਹੇ ਨੇ ਇਸ ਚੀਜ਼ ਨੂੰ। ਲੋਕੀ ਕੰਮ ਚਾਹੁੰਦੇ ਨੇ, ਲੋਕੀ ਮਿਹਨਤ ਚਾਹੁੰਦੇ ਨੇ, ਲੋਕੀ ਮੰਗਤਾ ਨਹੀਂ ਬਣਨਾ ਚਾਹੁੰਦੇ। ਇਹ ਸਰਕਾਰ
ਤੇ ਲੇਕਿਨ ਜੇ ਗੱਲ ਕਰੀਏ ਤੁਹਾਡੀ ਸਰਕਾਰ ਤੋਂ, ਰਾਹੁਲ ਗਾਂਧੀ ਸਾਹਿਬ ਕਹਿ ਰਹੇ 1 ਲੱਖ ਰੁਪਇਆ ਲੇਡੀਜ਼ ਦੇ ਅਕਾਊਂਟ ਵਿੱਚ ਪਾਇਆ ਜਾਏਗਾ, ਉਹ ਮੁਫਤਖੋਰੀ ਦੀ ਪਛਾਣ ਨਹੀਂ ਲੱਗਦੀ?
ਉਹ ਅਲੱਗ ਚੀਜ਼, ਲੇਕਿਨ ਉਹ ਰੁਜ਼ਗਾਰ
ਅਲੱਗ ਚੀਜ਼ ਕਿਸ ਤਰ੍ਹਾਂ? ਜੋ ਉਹਨਾਂ ਨੇ ਕਿਹਾ 1 ਲੱਖ ਰੁਪਇਆ ਅਸੀਂ ਖਾਤਿਆਂ ਵਿੱਚ ਪਾਵਾਂਗੇ, ਅਸੀਂ ਉਹਨਾਂ ਨੂੰ ਜਿਹੜੇ ਪੈਸੇ ਮੁਹੱਈਆ ਕਰਾਏ ਜਾਣਗੇ, ਇਹ ਚੀਜ਼ ਕਿੱਥੇ ਫਿਰ ਜਾਂਦੀ ਹੈ? ਇਹ ਵੀ ਤਾਂ ਮੁਫਤਖੋਰੀ ਦੀ ਪਛਾਣ ਆ।
ਤੋਂ ਘੱਟ ਬਣਦਾ, ਜੇ 10,000 ਹੋਵੇ ਤੇ 1,20,000 ਬਣਦਾ ਤੇ 8500 ਰੁਪਇਆ ਬਣਦਾ।
ਗੱਲ ਕਰੀਏ ਇਸ ਵਕਤ ਹੋਰ ਵੀ ਜਿਹੜੇ ਬੂਥ ਤੇ ਲਗਾਏ ਗਏ ਆ, VOTING percentage ਜੇ ਗੱਲ ਕਰੀਏ, ਲੋਕ ਗਰਮੀ ਦੇ ਕਾਰਨ ਘੱਟ ਕਹਿੰਦੇ ਨਜ਼ਰ ਆ ਰਿਹਾ। ਕਿੱਥੇ ਲੱਗਦਾ ਇਹ ਜਿਹੜਾ ਆਂਕੜਾ ਵਾ, ਕਿੱਥੇ ਜਾ ਕੇ ਪਰਸੈਂਟੇਜ ਰੁਕੇਗੀ?
ਲੋਕ ਪਾ ਗਏ, ਸਵੇਰੇ ਸਵੇਰੇ ਠੰਡੇ ਠੰਡੇ ਵੋਟਾਂ ਪਾ ਗਏ ਆ, ਅਜੇ ਕਈ ਆ ਰਹੇ ਆ, ਉਹ VOTING ਤੇ ਪੂਰੀ ਚੱਲ ਰਹੀ ਹੈ।
ਸੋ ਹੋਰ ਵੀ ਜਿਹੜੇ ਬੂਥ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਮਾਮ ਜਿਹੜੇ ਇੱਥੇ ਬੂਥ ਲਗਾਏ ਗਏ ਆ, ਅਕਾਲੀ ਦਲ ਦਾ ਨਜ਼ਰ ਆਇਆ, ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦਾ ਵੀ ਜਿਹੜਾ ਇੱਥੇ ਬੂਥ ਨਜ਼ਰ ਆਇਆ ਵਾ। ਸੋ ਇਸ ਵਕਤ ਜਿਹੜਾ ਬੀਜੇਪੀ ਦਾ ਬੂਥ ਆ, ਉੱਥੇ ਵੀ ਜ਼ਰੂਰ ਗੱਲਬਾਤ ਕਰਾਂਗੇ, ਜਿਹੜੇ ਇੱਥੇ ਵਰਕਰ ਬੈਠੇ ਹੋਏ ਨੇ। ਭਾਜੀ, ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਵੋਟਰਾਂ ਦੇ ਵਿੱਚ?
ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਵਧੀਆ ਲੋਕਾਂ ਦੇ ਵਿੱਚ ਉਤਸ਼ਾਹ ਹੈ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੋਟਾਂ ਪਾਉਣ ਦਾ। ਬਹੁਤ ਵਧੀਆ ਪੋਲਿੰਗ ਹੋ ਰਹੀ ਆ, ਬੱਲੇ ਬੱਲੇ ਹੋ ਰਹੀ ਹੈ ਜੀ ਭਾਰਤੀ ਜਨਤਾ ਪਾਰਟੀ ਦੀ।
ਜੇਕਰ ਗੱਲ ਕਰੀਏ ਗਰਮੀ ਬਹੁਤ ਜ਼ਿਆਦੀ ਆ, ਪਰਸੈਂਟੇਜ ਕਹਿੰਦੇ VOTING ਦੀ ਇੰਨੀ ਨਹੀਂ ਨਜ਼ਰ ਆ ਰਹੀ, 2 ਤੋਂ 3 ਘੰਟੇ ਦਾ ਸਮੇਂ ਬਾਕੀ ਆ, ਕਿੱਥੇ ਲੱਗਦਾ ਜਾ ਕੇ ਆਂਕੜਾ ਰੁਕੇਗਾ VOTING ਦਾ?
ਦੇਖੋ ਜੀ, 1 ਵਜੇ ਤੱਕ ਜਿਹੜੀ ਪੋਲਿੰਗ ਸੀ ਤਰਨ ਤਾਰਨ ਦੀ 39% ਹੋ ਚੁੱਕੀ। ਮੈਂ ਨਹੀਂ ਸਮਝਦਾ ਕਿ ਇਹ ਘੱਟ ਹੈ। ਮਤਲਬ ਪਰਮਾਤਮਾ ਕਿਰਪਾ ਕਰੇ, ਗਰਮੀ ਲੋਕ ਵੇਖ ਨਹੀਂ ਰਹੇ ਕਿਉਂਕਿ ਇੰਨਾ ਕੁ ਉਤਸ਼ਾਹ ਵਾ ਨੌਜਵਾਨਾਂ ਦੇ ਵਿੱਚ, ਇੰਨਾ ਕੁ ਉਤਸ਼ਾਹ ਵਾ। ਇਹ ਪੋਲਿੰਗ ਜਿਹੜੀ ਤਰਨ ਤਾਰਨ ਦੀ ਹੈ, ਇਹ 70 ਤੋਂ 72% ਜਾਏਗੀ ਜੀ।
ਗਰਮੀ ਬਹੁਤ ਆ, ਲੇਕਿਨ ਲੋਕਤੰਤਰ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ VOTING ਨੂੰ। ਜਿਹੜੇ ਹੋਰ ਵੀ ਇੱਥੇ ਜੇ ਗੱਲ ਕਰੀਏ ਬੂਥ ਲਗਾਏ ਗਏ ਆ, ਕਿੱਦਾਂ ਦੇ ਜਿਹੜੇ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ?
ਪ੍ਰਸ਼ਾਸਨ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ ਜੀ। ਮਤਲਬ ਨਿੱਕੀ ਜਿਹੀ ਕੋਈ ਗੱਲ ਹੁੰਦੀ ਹੈ ਜੀ ਤੇ ਅਸੀਂ ਉਹਨਾਂ ਦੇ ਨੋਟਿਸ 'ਚ ਲਿਆਉਂਦੇ ਹਾਂ ਤੇ ਸਾਡਾ ਕੰਮ ਬਣਦਾ ਜੀ, ਉਸੇ ਵੇਲੇ ਇੱਕ ਸੈਕਿੰਡ ਲੱਗਦਾ ਜੀ। ਇਹਦੇ ਵਿੱਚ ਸਾਡੇ ਜਿਹੜੇ ਸਿਮਰਨਦੀਪ ਸਿੰਘ ਜੀ, ਜਿਹੜੇ ਆਈਏਐਸ ਸਾਡੇ ਐਸਡੀਐਮ ਸਾਹਿਬ ਨੇ, ਬਹੁਤ ਵਧੀਆ ਕੰਮ ਕਰ ਰਹੇ, ਬਹੁਤ ਵਧੀਆ ਪ੍ਰਸ਼ਾਸਨ ਚਲਾ ਰਹੇ।
ਸੋ ਗੱਲ ਕਰਾਂਗੇ ਭਾਜੀ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵੋਟਰਾਂ ਦੇ ਵਿੱਚ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਦਿਨ ਹੈ, ਲੋਕ ਸਭਾ ਦੀਆਂ ਚੁਣਾਵਾਂ ਦਾ ਹੀ ਦਿਨ ਹੈ, ਪੂਰੇ ਪੰਜਾਬ ਭਰ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ।
ਲੋਕ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਬਹੁਤ ਉਤਸ਼ਾਹਿਤ ਆ ਜੀ। ਘਰਾਂ ਦੇ ਵਿੱਚੋਂ ਗਰਮੀ ਨਹੀਂ ਵੇਖਦੇ ਪਏ, ਆਪਣੇ ਏਸੀ ਵਾਲੇ ਕਮਰੇ ਛੱਡ ਕੇ ਲੋਕ ਫਟਾਫਟ ਵੋਟਾਂ ਕਰਨ ਆਉਂਦੇ ਪਏ ਵੀ ਕਿਸੇ ਤਰ੍ਹਾਂ ਹੀ ਇਸ ਵਾਰ ਫਿਰ ਤੀਜੀ ਵਾਰੀ ਸ਼੍ਰੀ ਨਰਿੰਦਰ ਮੋਦੀ ਨੂੰ ਇਸ ਵਾਰ ਅਸੀਂ ਫਿਰ ਪ੍ਰਧਾਨ ਮੰਤਰੀ ਵੇਖਣਾ ਜੀ ਉੱਪਰ। ਬਹੁਤ ਉਤਸ਼ਾਹ ਵਾ ਲੋਕਾਂ 'ਚ।
ਸੋ ਜੇਕਰ ਗੱਲ ਕਰੀਏ ਬੂਥ ਇੱਥੇ ਜਿਹੜੇ ਨਜ਼ਰ ਆ ਰਹੇ ਨੇ, ਬੂਥ ਇੱਥੇ ਕਾਫੀ ਜਿਹੜੇ ਤਿੰਨ ਪਾਰਟੀਆਂ ਨਜ਼ਰ ਆਏ ਆ, ਜੋ ਜ਼ਰੂਰ ਕੋਸ਼ਿਸ਼ ਕਰਾਂਗੇ। ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਹੈ, ਆਮ ਆਦਮੀ ਪਾਰਟੀ ਦਾ ਬੂਥ,
ਆਮ ਆਦਮੀ ਪਾਰਟੀ ਦਾ ਬਾਹਰ ਬੂਥ ਲੱਗਾ ਸੀ, 2 ਘੰਟੇ ਲੱਗਾ ਸੀ, ਫਿਰ ਚੱਕ ਲਿਆ ਗਿਆ ਜੀ।
ਕਾਰਨ ਕੀ ਲੱਗਦਾ?
ਪਰਮਾਤਮਾ ਨੇ ਵੋਟਾਂ ਹੀ ਨਹੀਂ ਪੈਣੀਆਂ।
ਵੋਟਰਾਂ ਨੂੰ ਪੁੱਛਣਾ ਚਾਹੁੰਦੇ ਆ ਜ਼ਰੂਰ, ਜਿਹੜੀ ਉਤਸ਼ਾਹ ਕਿੰਨਾ ਕੁ ਹੈ ਲੋਕਾਂ ਦੇ ਵਿੱਚ VOTING ਨੂੰ ਲੈ ਕੇ। ਕਈ ਲੋਕ ਨਹੀਂ ਵੀ ਜਿਹੜੇ ਜਵਾਬ ਦੇਣਾ ਚਾਹੁੰਦੇ, ਸੋ ਤਮਾਮ ਜਿਹੜੇ ਸਵਾਲ ਕਰਨਾ ਚਾਹੁੰਦੇ ਆ ਹੋਰ ਵੀ ਲੋਕਾਂ ਨੂੰ। ਭਾਜੀ, ਵੋਟ ਪਾਏ ਹੋ ਜੀ?
ਬਸ ਪਹੁੰਚ ਚੱਲਿਆ ਜੀ।
ਕਿੰਨਾ ਕੁ ਉਤਸ਼ਾਹ ਵੋਟ ਨੂੰ ਲੈ ਕੇ?
ਹੈਂ, ਮੈਂ ਤੇ ਇੱਧਰ ਹੀ ਹਾਂ।
ਉਤਸ਼ਾਹ ਨਹੀਂ ਨਹੀਂ, ਉਤਸ਼ਾਹ ਕਿੰਨਾ ਵੋਟ ਨੂੰ ਲੈ ਕੇ?
ਉਤਸ਼ਾਹ ਦਾ ਮਤਲਬ?
ਖੁਸ਼ੀ ਕਿੰਨੀ ਕੁ ਅੱਜ ਤੁਹਾਡੇ ਲੋਕਤੰਤਰ ਸਭ ਤੋਂ ਵੱਡਾ ਦਿਨ ਆ VOTING ਦਾ?
ਖੁਸ਼ੀ ਹੈ ਹੀ ਹੈ, ਹੁਣ ਵੇਖੋ।
ਤੁਸੀਂ ਜਿਹੜੀ ਵੋਟ ਪਾਉਂਗੇ, ਇਹਨੇ ਤੁਹਾਡੇ ਦੇਸ਼ ਦੇ ਜਿਹੜੇ ਸੱਤਾਧਾਰ ਆ, ਇਹ ਗੱਲ ਕਰੀਏ, ਉਹਨਾਂ ਨੂੰ ਚੁਣਨਾ ਵਾ, ਦੇਸ਼ ਦਾ ਰਾਜ ਤੁਸੀਂ ਦੇਣ ਜਾ ਰਹੇ ਹੋ। ਵੋਟਰਾਂ ਵਿੱਚ ਉਤਸ਼ਾਹ ਹੋਣਾ ਚਾਹੀਦਾ ਇਹਨੂੰ ਲੈ ਕੇ।
ਹੋਰ ਮੋਦੀ ਮੋਦੀ ਵਾਲੀ ਹੈ।
ਸੋ ਜੇਕਰ ਗੱਲ ਕਰੀਏ, ਇਸ ਵਕਤ ਮੌਜੂਦ ਆ ਚਾਰ ਖੰਭਾ ਚੌਂਕ, ਜਿੱਥੇ ਕਿ ਸਰਕਾਰੀ ਐਲੀਮੈਂਟਰੀ ਜਿਹੜਾ ਸਕੂਲ ਹੈ, ਇੱਥੇ ਵੀ VOTING ਚੱਲ ਰਹੀ ਹੈ। ਸੋ ਹੋਰ ਵੀ ਜਿਹੜੇ ਆਪਣੇ ਨਾਲ ਯੂਥ ਮੌਜੂਦ ਹੈ। ਅੱਜ VOTING ਦਾ ਦਿਨ ਹੈ, ਲੋਕ ਸਭਾ ਦੀਆਂ ਚੁਣਾਵ ਚੱਲ ਰਹੇ ਆ, ਸਭ ਤੋਂ ਵੱਡਾ ਦਿਨ ਮੰਨਿਆ ਜਾਂਦਾ ਲੋਕਤੰਤਰ ਦਾ। ਕਿੰਨਾ ਕੁ ਉਤਸ਼ਾਹ ਹੈ VOTING ਨੂੰ ਲੈ ਕੇ?
ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਅੰਦਾਜ਼ਾ 35 ਤੋਂ 40% ਪੋਲਿੰਗ ਆਲਰੇਡੀ ਹੋ ਚੁੱਕੀ ਹੋਈ ਆ ਤੇ ਲੋਕਾਂ ਨੂੰ ਅਪੀਲ ਇਹੋ ਕੀਤੀ ਜਾ ਰਹੀ ਹੈ ਕਿ 6 ਵਜੇ ਤੱਕ ਜਿੰਨਾ ਵੱਧ ਤੋਂ ਵੱਧ ਉਹ ਵੋਟ ਪਾ ਸਕਦੇ ਆ, ਆ ਸਕਦੇ, ਘਰਾਂ ਤੋਂ ਬਾਹਰ ਨਿਕਲ ਸਕਦੇ ਆ, ਓਨਾ ਹੀ ਘਰੋਂ ਨਿਕਲਣ, ਤਾਂ ਕਿ ਸਾਡਾ ਆਉਣ ਵਾਲਾ ਫਿਊਚਰ ਆ, ਆਉਣ ਵਾਲੇ ਸਾਡੇ ਜਿਹੜੇ ਜਵਾਕ ਆ, ਉਹ ਕੋਈ ਨਾ ਕੋਈ ਚੰਗਾ ਕਰ ਸਕਣ, ਚੰਗੀ ਓਪਰਚੁਨਿਟੀ ਉਹਨਾਂ ਨੂੰ ਮਿਲ ਸਕੇ।
ਤੁਸੀਂ ਯੂਥ ਹੋ, ਹੋਰ ਵੀ ਜਿਹੜਾ ਯੂਥ ਹੈ, ਕਾਫੀ ਘੱਟ ਗਿਣਤੀ ਹੈ ਦੇਖਣ ਨੂੰ ਮਿਲ ਰਹੀ ਹੈ VOTING ਦੀ, ਕਿਉਂਕਿ ਹੁਣ ਤੱਕ ਸਿਰਫ 2 ਤੋਂ 2.5 ਘੰਟੇ ਦਾ ਸਮਾਂ ਬਾਕੀ ਹੈ VOTING ਨੂੰ ਲੈ ਕੇ।
ਜੀ।
ਲੱਗਦਾ ਨਹੀਂ ਕਿ ਯੂਥ ਨੂੰ ਅਵੇਅਰ ਹੋਣਾ ਚਾਹੀਦਾ VOTING ਨੂੰ ਲੈ ਕੇ? ਸਭ ਦਾ ਰਾਈਟ ਆ, ਬਹੁਤ ਵੱਡਾ ਰਾਈਟ ਹੈ।
ਨਹੀਂ, ਬਿਲਕੁਲ ਹੋਣਾ ਚਾਹੀਦਾ ਜੀ। ਅਸੀਂ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਡਟ ਕੇ ਇੱਥੇ ਖਲੋਤੇ ਹੋਏ ਹਾਂ, ਜਿੰਨੀ ਵੱਧ ਤੋਂ ਵੱਧ ਅਸੀਂ ਪੋਲਿੰਗ ਕਰਵਾ ਸਕਦੇ ਹਾਂ। ਤੇ ਨਾਲੇ ਨਾਲ ਯੂਥ ਨੂੰ ਅਪੀਲ ਵੀ ਕਰਨਾ ਚਾਹਾਂਗੇ ਤੁਹਾਡੇ ਚੈਨਲ ਦੇ ਦੁਆਰਾ ਕਿ ਵੱਧ ਤੋਂ ਵੱਧ ਆ ਕੇ ਉਹ ਵੋਟ ਪਾਉਣ, ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਵਧੀਆ ਇੱਕ ਵਧੀਆ ਹੱਥਾਂ ਦੇ ਵਿੱਚ ਜ਼ਰੂਰ ਜਾਵੇ ਜੀ।
ਅੰਕਲ ਜੀ, ਲੱਗਦਾ VOTING ਚੱਲ ਰਹੀ ਆ, ਜਿਹੜੇ ਲੋਕ ਆ ਉਹਨਾਂ 'ਚ ਉਤਸ਼ਾਹ ਹੈਗਾ VOTING ਨੂੰ ਲੈ ਕੇ?
ਬਹੁਤ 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 ਉਤਸ਼ਾਹ ਹੈਗਾ। ਹਾਂ, ਚੇਂਜ ਦਾ ਲਾ ਆਫ ਨੇਚਰ, ਹਰ ਤਬਦੀਲੀ ਕੁਦਰਤੀ ਨਿਯਮ, ਬਦਲਾਉਣ ਜਾਂ ਨਾ ਬਦਲਾਉਣ, ਇਹ ਆਟੋਮੈਟਿਕਲੀ ਬਦਲ ਜਾਂਦਾ।
ਇੰਤਜ਼ਾਮਾਤ ਠੀਕ ਆ ਜਿਹੜੀ ਗੱਲ ਕਰੀਏ ਪ੍ਰਸ਼ਾਸਨ ਦੇ?
ਇੰਤਜ਼ਾਮ ਠੀਕ ਆ, ਬਿਲਕੁਲ ਬਿਲਕੁਲ ਠੀਕ ਹੈ ਗਵਰਨਮੈਂਟ ਠੀਕ ਹੈ, ਬਿਲਕੁਲ ਚੱਲ ਰਿਹਾ, ਇਹਦੇ ਕੰਮ ਚੱਲਦੇ ਹੀ ਰਹਿਣੇ ਆ, ਚੱਲਦੇ ਰਹਿਣੇ।
ਓਕੇ ਜਾ ਰਿਹਾ ਸਾਰਾ? ਸੋ ਜਿਹੜੇ ਹੋਰ ਵੀ ਇੱਥੇ ਬੂਥ ਮੌਜੂਦ ਆ, ਜੇਕਰ ਗੱਲ ਕਰੀਏ, ਇੱਥੇ ਬੂਥ ਲੱਗੇ ਹੋਏ ਨੇ, ਸੋ ਬੂਥਾਂ ਦੇ ਉੱਪਰ ਵੀ ਜ਼ਰੂਰ ਜਾ ਕੇ ਹਾਲਾਤ ਦੇਖਾਂਗੇ ਕੀ ਚੱਲ ਰਹੇ ਨੇ। ਲੋਕ ਸਭਾ ਚੁਣਾਵਾਂ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਵੋਟਰਾਂ ਦੇ ਵਿੱਚ ਕਾਫੀ ਗਰਮਜੋਸ਼ੀ ਦੇਖਣ ਨੂੰ ਮਿਲ ਰਹੀ ਹੈ। ਜੇਕਰ ਗੱਲ ਕਰੀਏ ਇਸ ਵਕਤ ਤਰਨਤਾਰਨ ਦੇ ਜਿਹੜਾ ਵਾਰਡ ਨੰਬਰ 7, ਜਿਹੜਾ ਪੋਸ਼ ਏਰੀਆ ਮੰਨਿਆ ਜਾਂਦਾ ਵਾ, ਉਹਦੇ ਵਿੱਚ ਜਿਹੜੇ ਬੂਥ ਲੱਗੇ ਹੋਏ ਨੇ। ਜੇਕਰ ਗੱਲ ਕਰੀਏ ਭਾਜਪਾ ਦਾ ਜਿਹੜਾ ਇੱਥੇ ਬੂਥ ਲੱਗਾ ਹੋਇਆ ਵਾ, ਸੋ ਜ਼ਰੂਰ ਗੱਲਬਾਤ ਕਰਾਂਗੇ ਕਿੱਦਾਂ ਦਾ ਇੰਤਜ਼ਾਮ ਦੇਖਣ ਨੂੰ ਮਿਲ ਰਿਹਾ ਪ੍ਰਸ਼ਾਸਨ ਵੱਲੋਂ, ਬੂਥਾਂ ਵੱਲੋਂ।
ਤੋ ਲੋ ਜੀ, ਸਭ ਤੋਂ ਪਹਿਲਾਂ ਲੋਕਤੰਤਰ ਦੇ ਮਹਾਪਰਵ ਦੀ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਹੁਣ ਤੱਕ ਜਿਹੜੀ ਹੈ VOTING near about 40 ਤੋਂ 45 42% ਤੱਕ ਹੋਈ ਹੈ। ਔਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਅਸੀਂ ਰਿਕੁਐਸਟ ਕਰਾਂਗੇ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ, ਹਾਲੇ 3, 3:15 ਵਜੇ ਆ ਔਰ 6 ਵਜੇ ਤੱਕ ਪੋਲਿੰਗ ਹੋਣੀ ਆ। ਲੋਕੀ ਥੋੜਾ ਜਿਹਾ ਗਰਮੀ ਕਰਕੇ ਵੀ ਘੱਟ ਨੇ। ਵੱਧ ਤੋਂ ਵੱਧ ਲੋਕ ਆਉਣ, ਵੋਟ ਪਾਉਣ, ਲੋਕਤੰਤਰ ਦਾ ਇਹ ਪਰਵ ਆ ਔਰ ਇਹਨੂੰ ਵੱਧ ਤੋਂ ਵੱਧ ਮਨਾਉਣ। ਔਰ ਬੜਾ ਉਤਸ਼ਾਹ ਵਾ ਲੋਕਾਂ ਦੇ ਵਿੱਚ, ਪਰ ਗਰਮੀ ਦੇ ਪ੍ਰਕੋਪ ਕਰਕੇ ਔਰ ਇੱਕ ਭਗਵੰਤ ਮਾਨ ਸਰਕਾਰ ਨੇ ਬੱਤੀ ਵੀ ਬੰਦ ਕੀਤੀ ਹੋਈ ਹੈ। ਮੈਨੂੰ ਇਹ ਨਹੀਂ ਸਮਝ ਲੱਗੀ ਵੀ ਐਡਾ ਵੱਡਾ ਮਹਾਪਰਵ ਹੋਵੇ ਔਰ ਇਹਦੇ ਦਿਨ ਦੇ ਵਿੱਚ ਵੀ ਜਿਹੜਾ ਹੁਣੇ ਮੈਸੇਜ ਆਇਆ ਵੀ 2 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਕੱਟ ਰਹੇਗਾ, ਤੇ ਲੋਕਾਂ ਨੇ ਕੀ ਨਿਕਲਣਾ ਗਰਮੀ ਦੇ ਵਿੱਚ, ਲੋਕੀ ਦੇ ਅੱਗੇ ਗਰਮੀ ਨਾਲ ਬੇਹਾਲ।
ਉਹ ਤੇ ਕਹਿੰਦੇ ਬਿਜਲੀ ਬੜੀ, ਕੋਲਾ ਬੜਾ ਪਿਆ ਜੀ।
ਵੇਖੋ ਜੀ, ਬਿਜਲੀ ਉਹਨਾਂ ਨੂੰ ਅੱਜ ਟਾਈਟ, ਸ਼ਾਇਦ ਭਗਵੰਤ ਮਾਨ ਸਰਕਾਰ ਨੂੰ ਟਾਈਟ ਲੱਗਦਾ ਪਿਆ ਅੱਜ ਵੀ ਅੱਜ ਪ੍ਰੋਗਰਾਮ ਥੋੜਾ ਮੌਸਮ ਬਦਲਦਾ, ਇਸ ਕਰਕੇ ਗਰਮੀ ਥੋੜੀ ਜ਼ਿਆਦਾ ਕਰਤੀ ਆ। ਬਾਕੀ ਜਿਹੜੇ ਚੰਗੇ ਸ਼ਹਿਰੀ ਆ, ਚੰਗੇ ਨਾਗਰਿਕ ਆ, ਵੋਟਰ ਆ, ਉੱਤੇ ਉਤਸ਼ਾਹ ਵਾ, ਵੋਟ ਕਰਨ ਆ ਰਹੇ ਆ ਲੋਕ, ਧੀਰੇ ਧੀਰੇ ਆ ਰਹੇ ਆ। ਸਵੇਰੇ 10 ਵਜੇ ਤੱਕ VOTING ਬੜੀ ਅੱਛੀ ਹੋਈ ਸੀ, ਹੁਣ ਵੋਟੀ ਆਣਗੇ। ਬਾਕੀ ਠੀਕ ਹੈ, ਜੋ ਪ੍ਰਭੂ ਦੀ ਇੱਛਾ, ਬਾਕੀ ਦੇਸ਼ ਦੇ ਵਿੱਚ ਕਮਲ ਖਿਲੇਗਾ ਔਰ ਖਿਲ ਗਿਆ ਵਾ। ਇੰਟੈਲੀਜੈਂਸ ਰਿਪੋਰਟਸ ਔਰ ਐਗਜ਼ੈਕਟ ਪੋਲ ਜਿਹੜੇ ਆ ਰਹੇ ਆ, ਕਮਲ ਖਿਲ ਗਿਆ ਵਾ। ਪੰਜਾਬ 'ਚ ਵੀ ਕਿਰਪਾ ਹੋਏਗੀ ਪ੍ਰਭੂ ਰਾਮ ਦੀ, ਕਮਲ ਖਿਲੇਗਾ।
ਸੋ ਜੇਕਰ ਗੱਲ ਕਰੀਏ, ਗਰਮੀ ਕਾਫੀ ਆ, ਵੋਟਰ ਘਰੋਂ ਨਿਕਲ ਰਿਹਾ, ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਇੰਤਜ਼ਾਮ ਲੱਗ ਰਿਹਾ?
ਬਹੁਤ ਵਧੀਆ ਇੰਤਜ਼ਾਮ ਕੀਤਾ ਹੈ ਜੀ ਔਰ ਲੋਕਾਂ ਨੂੰ ਬੜਾ ਉਤਸ਼ਾਹ ਹੈ ਬੀਜੇਪੀ ਦੇ ਪ੍ਰਤੀ ਔਰ ਬੜੇ ਧਿਆਨ ਦੇ ਨਾਲ ਲੋਕ ਵੋਟ ਪਾ ਰਹੇ ਨੇ। ਸਾਡੀ ਜਿੱਤ ਹੈ ਜੀ ਬੀਜੇਪੀ ਦੀ।
ਜੇਕਰ ਗੱਲ ਕਰੀਏ, ਯੂਥ ਵੀ ਜਿਹੜਾ ਇੱਥੇ ਮੌਜੂਦ ਆ ਬੂਥ ਦੇ ਉੱਪਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਵੀ ਯੂਥ ਤੋਂ ਗਰਮੀ ਦੇ ਵਿੱਚ ਬੈਠੇ ਹੋਏ ਹੋ, ਲੱਗਦਾ ਕਿ ਜਿਹੜਾ ਯੂਥ ਹੈ ਇਸ ਵਕਤ ਆਪਣੇ ਲੋਕਤੰਤਰ ਅਧਿਕਾਰ ਨੂੰ ਲੈ ਕੇ ਸੁਚੇਤ ਹੈਗਾ?
ਬਿਲਕੁਲ ਬਿਲਕੁਲ ਸੁਚੇਤ ਹੈ ਜੀ। ਯੰਗਸਟਰ ਸਾਰੇ ਚਾਹੁੰਦੇ ਆ ਕਿ ਬਦਲਾਅ ਹੋਵੇ, ਪੰਜਾਬ ਦਾ ਸੁਧਾਰ ਹੋਵੇ। ਜਿੰਨੇ ਪੰਜਾਬ ਦੇ ਵਿੱਚ ਇਸ ਟਾਈਮ ਲੋਕਾਂ ਦਾ ਜੋ ਨਸ਼ਿਆਂ ਵੱਲ ਧਿਆਨ ਹੈ, ਹਰ ਚੀਜ਼ ਗਲਤ ਵੱਲ ਧਿਆਨ ਹੈ, ਕਿਸੇ ਦਾ ਵੀ ਆਪਣੇ ਦੇਸ਼ ਨੂੰ ਲੈ ਕੇ ਸੁਧਾਰ ਦੇ ਵਿੱਚ ਧਿਆਨ ਨਹੀਂ ਹੈਗਾ। ਇਸ ਟਾਈਮ ਯੂਥ ਇਹੀ ਚਾਹੁੰਦਾ ਵਾ ਕਿ ਆਪਣਾ ਜਿਹੜਾ ਪੰਜਾਬ ਆ ਉਹ ਬਾਕੀ ਸਟੇਟਾਂ ਦੀ ਤਰ੍ਹਾਂ ਵਧੇ ਫੁੱਲੇ ਤੇ ਨਸ਼ਾ ਮੁਕਤ ਹੋਵੇ।
ਸੋ ਜੇਕਰ ਗੱਲ ਕਰੀਏ ਜਿਹੜਾ ਹਾਰਟ ਆਫ ਸਿਟੀ ਮੰਨਿਆ ਜਾਂਦਾ ਵਾ ਵਾਰਡ ਨੰਬਰ 7 ਨੂੰ, ਸੋ ਹੋਰ ਵੀ ਜਿਹੜੇ ਤਮਾਮ ਬੂਥ ਇੱਥੇ ਲੱਗੇ ਹੋਏ ਨੇ, ਗੱਲ ਕਰੀਏ ਕਾਂਗਰਸ ਪਾਰਟੀ ਦਾ ਇੱਥੇ ਜਿਹੜਾ ਬੂਥ ਮੌਜੂਦ ਆ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭਾਜੀ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵੋਟਰਾਂ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ ਜੀ ਤੇ ਸ਼ਹਿਰ ਵਾਸੀਆਂ ਨੇ ਇਸ ਲਈ ਕਾਂਗਰਸ ਨੂੰ ਬਹੁਤ ਜ਼ਿਆਦਾ ਉਤਸ਼ਾਹ ਵਾ। ਪਰਮਾਤਮਾ ਭਲੀ ਕਰੂਗਾ ਜੀ।
ਜੇਕਰ ਗੱਲ ਕਰੀਏ, ਲੋਕਤੰਤਰ ਸਭ ਤੋਂ ਵੱਡਾ ਪਰਵ ਮੰਨਿਆ ਜਾਂਦਾ ਵਾ ਤੇ ਜਿਹੜਾ ਪਰਵ ਨੂੰ ਲੈ ਕੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ, ਗਰਮੀ ਵੀ ਕਾਫੀ ਆ, VOTING percentage ਲੱਗਦੀ ਨਹੀਂ ਜਿਹੜੀ ਹਜੇ ਘੱਟ ਹੋਈ ਆ?
ਨਹੀਂ, ਵੋਟ ਤੇ ਬਹੁਤ ਹੋਈ ਆ, ਬਾਕੀ ਲੋਕਾਂ ਦਾ ਉਤਸ਼ਾਹ ਪੂਰਾ ਹੈਗਾ। ਗਰਮੀ ਕਰਕੇ ਥੋੜਾ ਲੋਕਾਂ ਦਾ ਢਿੱਲਾਪਣ ਵਾ।
ਸਰ, ਰਹਿੰਦਾ ਘੰਟਾ ਡੇਢ ਘੰਟਾ, ਇਹਦੇ ਵਿੱਚ ਤੁਸੀਂ ਵੇਖਣ ਤੁਹਾਨੂੰ ਮਿਲੇਗਾ ਕਿ ਮਤਲਬ ਕਾਫੀ ਲੋਕ ਵੱਡੀ ਗਿਣਤੀ ਵਿੱਚ ਬਾਹਰ ਆਉਣਗੇ ਤੇ ਆਪਣੇ ਮਤ ਦਾ ਪ੍ਰਯੋਗ ਕਰਨਗੇ।
ਨਹੀਂ ਉਹ ਜੀ
ਕਿੰਨੇ ਪਰਸੈਂਟੇਜ ਤੇ ਲੱਗਦਾ ਜਾ ਕੇ ਜਿਹੜਾ ਆંકੜਾ ਰੁਕੇਗਾ VOTING ਦਾ?
ਇਹ 60 60 62।
60 ਵਾਰ ਦੇ ਆਸ-ਪਾਸ ਹੀ ਚਲੇ ਜਾਏਗੀ। ਬਾਕੀ ਇਹ ਹੈ ਕਿ
50 55 ਤੇ ਹੋ ਗਈ ਆ, 50 55 ਹੋ ਗਈ ਆ। ਤੇ ਹੋਰ ਜਦੋਂ ਵੋਟ ਨਿਕਲਣੀ ਆ, ਸ਼ਾਮ ਨੂੰ ਨਿਕਲਣੀ 5 ਵਜੇ ਬਾਅਦ, 6 ਵਜੇ ਤੱਕ ਵੋਟ ਪੈਣੀ ਆ। ਗਰਮੀ ਕਰਕੇ ਲੋਕੀ ਬਹੁਤ ਜ਼ਿਆਦਾ ਘਬਰਾਏ ਨੇ। ਇੱਕ ਟੀਵੀ 'ਚ ਰੋਜ਼ ਦੱਸ ਦਿੰਦੇ ਆ ਵੀ ਪਾਣੀ ਪੀਓ, ਗਰਮੀ 'ਚ ਬਾਹਰ ਨਾ ਨਿਕਲੋ, ਉਹਦੇ ਕਰਕੇ ਲੋਕੀ ਜ਼ਿਆਦਾ ਘਬਰਾਏ ਨੇ। ਜਿਹੜੇ ਬਜ਼ੁਰਗ ਬੰਦੇ ਵੋਟ ਪਾਉਣ ਨਹੀਂ ਆ ਰਹੇ, ਜਿਹੜੇ ਨੌਜਵਾਨ ਮੁੰਡੇ ਵੋਟ ਪਾਉਣ ਆ ਰਹੇ ਨੇ, ਨੌਜਵਾਨ ਲੜਕੀਆਂ ਵੋਟ ਪਾਉਣ ਆ ਰਹੀਆਂ, ਜਿਹੜੇ ਬਜ਼ੁਰਗ ਬੰਦੇ ਉਹ ਵੋਟ ਪਾਉਣ ਨਹੀਂ ਆ ਰਹੇ। ਬਾਕੀ ਹਰ ਤਰ੍ਹਾਂ ਦੀ ਇੱਜ਼ਤ ਮਾਨ ਦੇ ਰਹੇ ਨੇ, ਸਰਕਾਰ ਵੀ ਦੇ ਰਹੀ ਆ ਤੇ ਵੋਟ ਜੋ ਵੋਟ ਪਾਉਣ ਵਾਲੇ ਉਮੀਦਵਾਰ ਵੀ ਉਹ ਵੀ ਦੇ ਰਹੇ ਨੇ। ਹਰ ਤਰ੍ਹਾਂ ਪੂਰੀਆਂ ਸਹੂਲਤਾਂ ਦਿੱਤੀਆਂ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਲੱਗਦੇ ਆ VOTING ਨੂੰ ਲੈ ਕੇ?
ਠੀਕ ਹੈ, ਪ੍ਰਸ਼ਾਸਨ ਵੱਲੋਂ ਜੀ ਇੰਤਜ਼ਾਮ ਪੂਰੇ ਨੇ। ਅੰਦਰ ਵੀ ਜਿਵੇਂ ਕਿ ਸਾਰੀਆਂ ਚਾਨਣੀਆਂ ਵਗੈਰਾ ਕੇ ਲਾ ਕੇ ਪੱਖੇ ਵਗੈਰਾ ਲਗਾਏ ਨੇ, ਪਾਣੀ ਦਾ ਛਬੀਲ ਦਾ ਇੰਤਜ਼ਾਮ ਵੀ ਜ਼ਰੂਰ ਕੀਤਾ ਗਿਆ। ਸੋ ਲੋਕ ਵੀ ਵੱਧ ਤੋਂ ਵੱਧ ਆ ਕੇ ਵੋਟਾਂ ਪਾ ਰਹੇ ਨੇ। ਥੋੜੀ ਗਰਮੀ ਕਰਕੇ VOTING percentage ਘੱਟ ਹੈ। ਸੋ ਮੈਨੂੰ ਉਮੀਦ ਹੈ ਵੀ 4-5 ਵਜੇ ਤੋਂ ਬਾਅਦ ਜਿਹੜੀ ਕਿ ਪਰਸੈਂਟੇਜ ਵੱਧ ਜਾਏਗੀ।
ਸੋ ਇਹ ਸੀ ਜਿਹੜਾ ਕਾਂਗਰਸ ਦਾ ਬੂਥ ਜਿਹੜਾ ਵਾਰਡ ਨੰਬਰ 7 ਦਾ। ਆਮ ਆਦਮੀ ਪਾਰਟੀ ਦਾ ਵੀ ਜਿਹੜਾ ਇੱਥੇ ਬੂਥ ਲੱਗਾ ਹੋਇਆ ਵਾ, ਸੋ ਜ਼ਰੂਰ ਉੱਥੇ ਵੀ ਜਾ ਕੇ ਗੱਲਬਾਤ ਕਰਾਂਗੇ ਜਿਹੜੇ ਉੱਥੋਂ ਦੇ ਮੈਂਬਰ ਸਾਹਿਬਾਨ ਜਿਹੜੇ ਬੈਠੇ ਹੋਏ ਨੇ ਬੂਥ ਦੇ ਉੱਪਰ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਵੀ ਜਿਹੜਾ ਇੱਥੇ ਬੂਥ ਮੌਜੂਦ ਆ, ਸੋ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ, ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵੋਟਰਾਂ ਦੇ ਵਿਚਾਲੇ?
ਵੋਟਰਾਂ ਦੇ ਵਿਚਾਰੇ ਬਿਲਕੁਲ ਸਹੀ ਆ, ਲੋਕ ਆ ਰਹੇ ਆ, ਪਹਿਲੇ ਨਾਲੋਂ ਬਹੁਤ ਵਧੀਆ ਰੁਝਾਨ ਮਿਲਣ ਡਿਆ ਵਾ। ਲੋਕ ਟਾਈਮ ਟੂ ਟਾਈਮ ਆ ਕੇ ਵੋਟਾਂ ਪਾ ਰਹੇ ਆ ਤੇ ਬਾਕੀ ਪ੍ਰਸ਼ਾਸਨ ਨੇ ਵੀ ਐਤਕੀ ਬਹੁਤ ਵਧੀਆ ਕੰਮ ਕੀਤਾ ਹੈਗਾ।
ਲੱਗਦਾ ਵਾ ਜਿਹੜੀ VOTING percentage ਆ ਉਹ ਜਿਹੜੀ ਘੱਟ ਨਹੀਂ ਲੱਗ ਰਹੀ ਗਰਮੀ ਦੇ ਕਾਰਨ?
ਨਹੀਂ, ਗਰਮੀ ਕਰਕੇ ਪਹਿਲਾਂ ਘੱਟ ਲੱਗ ਰਹੀ ਸੀ, ਇਸ ਵਕਤ ਦੇ 50 ਦੇ ਲਾਗੇ ਚੱਲ ਰਹੀ ਆ। ਇਹ ਹੋ ਸਕਦਾ 70% VOTING ਹੋ ਜੇ।
ਜੇਕਰ ਗੱਲ ਕਰੀਏ ਗਰਮੀ ਕਾਫੀ ਆ, ਵੋਟਰਾਂ ਦੇ ਵਿਚਾਲੇ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ? ਕਿਉਂਕਿ ਜਿਹੜਾ ਲੋਕਤੰਤਰ ਸਭ ਤੋਂ ਵੱਡਾ ਤਿਉਹਾਰ ਆ, ਹਰ ਇੱਕ ਵਿਅਕਤੀ ਜਿਹੜਾ ਚਾਹੁੰਦਾ ਵਾ ਕਿ ਵੋਟ ਪਾਈ ਜਾਵੇ, ਲੇਕਿਨ ਗਰਮੀ ਦੇ ਕਾਰਨ ਲੱਗਦਾ ਉਹਦਾ ਅਸਰ ਦੇਖਣ ਨੂੰ ਮਿਲਿਆ?
ਸਰ ਦੇਖੋ, ਸਭ ਤੋਂ ਪਹਿਲੇ ਤੇ ਇਹ ਕਿ ਜਿਹੜਾ ਚੋਣ ਕਮਿਸ਼ਨ ਵੱਲੋਂ ਜਿਹੜਾ ਟਾਈਮ ਆ 7 ਵਜੇ ਦਾ ਕਰ ਦਿੱਤਾ ਗਿਆ ਸੀ। ਸੋ 7 ਤੋਂ 10 11 ਵਜੇ ਤੱਕ ਤਾਂ ਬਹੁਤ ਵਧੀਆ ਰੁਝਾਨ ਰਿਹਾ ਵਾ, ਲੋਕੀ ਨਾਰਮਲੀ ਆ ਰਹੇ ਜਾ ਰਹੇ ਸੀ, ਪਰ ਵਿੱਚੋਂ ਤੁਹਾਨੂੰ ਪਤਾ 2 ਘੰਟੇ ਗਰਮੀ ਦੇ ਬਹੁਤ ਜ਼ਿਆਦਾ ਵਾ। ਸੋ ਹੁਣ ਲੱਗ ਰਿਹਾ ਕਿ ਹੌਲੀ ਹੌਲੀ ਸ਼ੁਰੂ ਹੋ ਰਿਹਾ ਵਾ ਦੁਬਾਰਾ, 6 ਵਜੇ ਤੱਕ ਮੇਰਾ ਖਿਆਲ ਕਾਫੀ VOTING ਹੋ ਜਾਏਗੀ ਸਾਡੀ।
ਕਿੱਥੇ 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 ਲੱਗਦਾ ਜਾ ਕੇ ਜਿਹੜਾ ਪਰਸੈਂਟੇਜ ਰੁਕੇਗੀ VOTING ਦੀ?
ਮੇਰਾ ਖਿਆਲ 60-70% ਹੋ ਜਾਏਗੀ।
ਸੋ 60-70% ਕਹਿ ਰਹੇ ਨੇ ਕਿ VOTING ਹੋ ਸਕਦੀ ਹੈ। ਸੋ ਜ਼ਰੂਰ ਗੱਲ ਕਰਾਂਗੇ ਇੱਥੇ ਜਿਹੜੇ ਅੰਮ੍ਰਿਤਪਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਨੇ, ਉਹਨਾਂ ਦਾ ਵੀ ਜਿਹੜਾ ਇੱਥੇ ਬੂਥ ਨਜ਼ਰ ਆ ਰਿਹਾ ਵਾ। ਸੋ ਉਹਨਾਂ ਦਾ ਗਰਮੀ ਬੜੀ ਆ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ?
ਬਹੁਤ ਬਹੁਤ ਸਾਰੇ ਉਤਸ਼ਾਹ ਜੀ, ਬਹੁਤ ਹੀ ਸਾਰੇ। ਗਰਮੀ ਹੋਵੇ ਜਿੱਦਾਂ ਮਰਜ਼ੀ ਆ, ਪਰ ਜਿੰਨੇ ਆਉਣਾ ਤੁਹਾਨੂੰ ਪਤਾ ਉਹਨਾਂ ਤੇ ਆਉਣਾ ਹੀ ਆ ਜੀ, ਠੀਕ ਹੈ ਨਹੀਂ ਜੀ?
ਲੱਗਦਾ ਵਾ ਕਿ ਪ੍ਰਸ਼ਾਸਨ ਦੇ ਜਿਹੜੇ ਇੰਤਜ਼ਾਮ ਆ ਤੁਹਾਨੂੰ ਵਧੀਆ ਲੱਗ ਰਹੇ ਆ? ਕਿਉਂਕਿ ਵੱਡੀ ਗਿਣਤੀ ਵਿੱਚ ਲੋਕ VOTING ਕਰਨ ਆਉਂਦੇ ਆ, ਘਰਾਂ ਵਿੱਚੋਂ ਨਿਕਲਦੇ ਆ ਵੱਖ-ਵੱਖ ਜਗ੍ਹਾਵਾਂ ਤੋਂ, ਇੰਤਜ਼ਾਮ ਠੀਕ ਚੱਲ ਰਹੇ ਨੇ?
ਦੇਖੋ ਜੀ, ਪ੍ਰਸ਼ਾਸਨ ਨੇ ਜਿਹੜਾ ਇੰਤਜ਼ਾਮ ਕੀਤਾ ਵਾ ਬਿਲਕੁਲ ਵਧੀਆ ਕੀਤਾ ਜੀ। ਕੋਈ ਇੱਥੇ ਹੁੱਲੜਬਾਜੀ ਨਹੀਂ ਆ ਕੋਈ ਇੱਥੇ, ਸਾਰੇ ਭਾਈਚਾਰਕ ਸਾਂਝ ਰੱਖ ਕੇ ਸਾਰੇ ਵੋਟ ਪਾ ਰਹੇ ਨੇ। ਜਿੰਨੇ ਵੀ ਬੂਥ ਲੱਗੇ, ਜਿੰਨੇ ਵੀ ਸਰਕਾਰਾਂ ਦੇ ਬੂਥ ਬਾਕੀ ਵੀ ਲੱਗੇ ਨੇ, ਬਾਕੀ ਕੋਈ ਹੁੱਲੜਬਾਜੀ ਨਹੀਂ ਹੈ। ਸਾਰੇ ਰਲ ਮਿਲ ਕੇ ਇੱਥੇ ਇੱਕ ਦੂਜੇ ਨਾਲ ਰਲ ਮਿਲ ਕੇ ਵੋਟ ਪਾ ਰਹੇ ਨੇ ਸਾਰੇ।
ਜੇਕਰ ਗੱਲ ਕੀਤੀ ਜਾਵੇ ਪ੍ਰਸ਼ਾਸਨ ਦੀ, ਜਿਹੜੀ ਕਾਫੀ ਵੱਡੀ ਗਿਣਤੀ ਵਿੱਚ ਦੇਖਿਆ ਜਾ ਰਿਹਾ, ਹਰ ਬੂਥ ਵੱਲੋਂ ਤਾਰੀਫ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਦੇ ਜਿਹੜੇ ਇੰਤਜ਼ਾਮ ਆ ਕਾਫੀ ਵਧੀਆ ਪੱਧਰ ਤੇ ਕੀਤੇ ਗਏ ਆ। ਬੜੀ ਅਮਨ ਸ਼ਾਂਤੀ ਨਾਲ ਤਰਨਤਾਰਨ ਦੇ ਵਿੱਚ ਇਸ ਵਕਤ ਲੋਕ ਸਭਾ ਚੁਣਾਵਾਂ ਨੂੰ ਲੈ ਕੇ VOTING ਚੱਲ ਰਹੀ ਆ। ਸੋ ਜ਼ਰੂਰ ਇਸ ਵਕਤ ਜਿਹੜਾ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਜਿਹੜੇ ਉਮੀਦਵਾਰ ਨੇ ਅਕਾਲੀ ਦਲ ਦੇ, ਉਹਨਾਂ ਦੇ ਵੀ ਜਿਹੜਾ ਇੱਥੇ ਬੂਥ ਨਜ਼ਰ ਆ ਰਿਹਾ ਵਾ, ਵਾਰਡ ਨੰਬਰ ਜਿਹੜਾ 7, ਜਿਹੜਾ ਪੋਸ਼ ਮੰਨਿਆ ਜਾਂਦਾ ਵਾ ਏਰੀਆ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ ਵੋਟਰਾਂ ਦੇ ਵਿਚਾਲੇ?
ਵੋਟਰਾਂ 'ਚ ਉਤਸ਼ਾਹ ਹੈਗਾ ਜੀ। ਕੁਝ ਗਰਮੀ ਦੇ ਕਰਕੇ ਲੋਕ ਘਰੋਂ ਚੋਂ ਨਿਕਲਣ ਨੂੰ ਕਰ ਰਹੇ, ਜਿਹੜੇ ਬਜ਼ੁਰਗ ਆ ਉਹਨਾਂ ਕੋਲ ਨਹੀਂ ਨਿਕਲਿਆ ਜਾਂਦਾ ਤੇ ਬਾਕੀ ਲੋਕਾਂ 'ਚ ਉਤਸ਼ਾਹ ਹੈਗਾ ਜੀ, ਵੋਟਾਂ ਚੱਲ ਰਹੀਆਂ ਵਾ।
ਗਰਮੀ ਬਹੁਤ ਆ, ਠੀਕ ਆ, ਪ੍ਰਸ਼ਾਸਨ ਦੇ ਵੱਲੋਂ ਵੀ ਇੰਤਜ਼ਾਮ ਕੀਤੇ ਗਏ ਆ, ਕਹਿੰਦੇ ਵਧੀਆ ਕੀਤੇ ਗਏ ਆ। ਲੱਗਦਾ ਵਾ ਕਿ ਜਿਹੜੀ ਪਰਸੈਂਟੇਜ ਆ VOTING ਦੀ, ਉਹ ਜਿਹੜੀ ਇੱਕ ਐਸਟੀਮੇਸ਼ਨ ਹੁੰਦੀ ਆ, ਉਹ ਰੀਚ ਹੋ ਜਾਏਗੀ? ਕਿਉਂਕਿ ਇਸ ਵਕਤ ਕਾਫੀ ਘੱਟ ਪਰਸੈਂਟੇਜ ਦੇ ਵਿੱਚ VOTING ਹੋਈ ਹੈ।
VOTING ਘੱਟ ਹੁੰਦੀ ਜੀ, ਇਹਦਾ ਕਾਰਨ ਹੈ ਗਰਮੀ। ਗਰਮੀ ਦੇ ਕਰਕੇ ਬੱਚੇ ਅਜੇ ਆਪਣਾ ਬਜ਼ੁਰਗ ਨਹੀਂ ਨਿਕਲਦੇ ਪਏ ਘਰਾਂ ਚੋਂ।
ਉਤਸ਼ਾਹ ਕਿੰਨਾ ਗਾ? ਕਿਉਂਕਿ ਸ਼ਹਿਰ ਵਾਸੀ ਜਿਹੜੇ ਨੇ VOTING ਕਰਨ ਆ ਰਹੇ ਆ, ਲੱਗਦਾ ਵਾ ਕਿ ਜਿਹੜੀ VOTING ਆ ਉਹ ਜਿਹੜੇ ਨਿਰਧਾਰਿਤ ਸਮੇਂ ਤੋਂ ਪਹਿਲਾਂ ਜਿਹੜੀ ਕੰਪਲੀਟ ਹੋ ਜਾਏਗੀ?
ਨਹੀਂ ਜੀ, ਵੋਟਾਂ ਤੇ ਸ਼ਾਮ ਨੂੰ ਮਤਲਬ ਕਿ 6 ਵਜੇ ਤੋਂ ਬਾਅਦ, ਆਪਣਾ 5 ਵਜੇ ਤੋਂ ਬਾਅਦ ਲੋਕੀ ਨਿਕਲਣਗੇ ਤੇ ਸ਼ਹਿਰ ਵਾਲੇ ਤੇ ਉਦੋਂ ਵੋਟਾਂ ਜ਼ਿਆਦੀਆਂ ਪੈਣਗੀਆਂ।
ਸੋ ਇਹ ਸਨ ਜਿਹੜੇ ਵਾਰਡ ਨੰਬਰ 7 ਜਿਹੜੇ ਉਮੀਦਵਾਰ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ, ਉਹਨਾਂ ਦਾ ਜਿਹੜਾ ਬੂਥ ਅਸਾਂ ਨਜ਼ਰ ਆਇਆ ਵਾ। ਸੋ ਤਮਾਮ ਸਵਾਲ ਜਿਹੜੇ ਅਸੀਂ ਕੀਤੇ ਬੂਥ ਵਾਲਿਆਂ ਕੋਲੋਂ। ਸੋ ਜੁੜੇ ਰਹੋ VISHV UJALA TV ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਸੁਜਲ ਸੋਨੀ ਦੇ ਨਾਲ।